ਜਿਹੜੇ ਉਧਰ ਦੇ ਗੁਰਦਾਮ ਹੈਗੇ ਨੇ ਜੀ ਉਹਨਾਂ ਦੇ ਹਾਲਾਤ ਕਿਹੋ ਜਿਹੇ ਨੇ ਤੇ ਜਿਹੜੀ ਸੰਭਾਲ ਕਿਹੋ ਜੀ ਹੈ ਬਹੁਤ ਵਧੀਆ ਸਾਡਾ ਜਿਹੜਾ ਵਿਰਸਾ ਨਾ ਇੱਧਰ ਮਿਟ ਜਾਵਾ ਉਧਰ ਪੁਰਾਣਾ ਵਿਰਸਾ ਜਿਹੜਾ ਉਹ ਹੈਗਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਕਿਲਾ ਵਾ ਉਹਨਾਂ ਦੇ ਉਹਨਾਂ ਹੀ ਆ ਉਹਦੇ ਢੋ ਵੀ ਹਥਿਆਰ ਆ ਕੋੜਾ ਸਾਫ ਸ਼ਸਤਰ ਆ ਸਭ ਉਦਾਂ ਹੀ ਦੇਖ ਕੇ ਆਏ ਆ ਬਹੁਤ ਨੰਦਾ ਗੁਰਦੁਆਰੇ ਸਾਹਿਬ ਦੇ ਵੀ ਨਕਾਨਾ ਸਾਹਿਬ ਪੰਜਾ ਸਾਹਿਬ ਡੇਰਾ ਸਾਹਿਬ ਕਟਾਰਪੁਰ ਸਾਹਿਬ ਚੂਨਾ ਮੰਡੀ ਅਬਨਾਬਾਦ ਸਾਰੇ ਦੇਖ ਕੇ ਆਏ ਗੁਰਦੁਆਰੇ ਅੱਛੀ ਦੋਵੇਂ ਮੁਲਕਾਂ ਦੇ ਜਿਹੜੇ ਹਾਲਾਤ ਸੀਗੇ ਜੀ ਪਹਿਲਾਂ ਨਾਜ਼ੁਕ ਸੀ ਜਿਹੜਾ ਵੀਜ਼ਾ ਜਿਹੜਾ ਸਪੈਸ਼ਲ ਜਿੱਥੇ ਨੂੰ ਦਿੱਤਾ ਗਿਆ ਹੋਰ ਕਿਸੇ ਨੂੰ ਨਹੀਂ ਦਿੱਤਾ ਗਿਆ ਇਸ ਚੀਜ਼ ਨੂੰ ਲੈ ਕੇ ਦੋਵਾਂ ਮੁਲਕਾਂ ਨੂੰ ਕੀ ਕਰਨਾ ਚਾਹੀਦਾ ਇਹ ਇਹ ਮੁਲਕ ਦੋਵਾਂ ਸਰਕਾਰਾਂ ਨੂੰ ਚਾਹੀਦਾ ਵਾ ਵੀ ਜਿਹੜਾ ਕਟਾਰਪੁਰ ਵਾਲਾ ਰਾਹ ਉਹ ਵੀ ਖੋਲਣਾ ਸਾਰੇ ਦਰਸ਼ਨ ਕਰਨ ਚਲੋ ਪਾਕਿਸਤਾਨ ਨਹੀਂ ਜਾ ਸਕਦੇ ਕਟਾਰਪੁਰ ਸਿੱਧਾ ਜਾ ਸਕਦੇ ਨੇ ਲੜਾਈ ਦੇ ਵੀ ਪਾ ਹੋ ਰਹੇ ਜੀ ਕਿੰਨਾ ਮੂਕਨ ਦਿਨ ਜਿਹੜੀ ਲੜਾਈ ਦੀ ਲੇਕਿਨ ਤੁਸੀਂ ਉਧਰ ਦੇ ਲੋਕਾਂ ਨੂੰ ਮਿਲੇ ਕੀ ਉਹਨਾਂ ਨਾਲ ਗੱਲਬਾਤ ਹੋਈ ਕੋਈ ਇਹੋ ਜਿਹਾ ਲੱਗਾ ਜੀ ਨਹੀਂ ਜੀ ਸਾਨੂੰ ਨਹੀਂ ਕੋਈ ਲੱਗਾ ਬਹੁਤ ਸਪੈਕਟ ਕਿੰਟੀ ਆ ਬਾਜ਼ਾਰ ਜਾਂਦੇ ਹਾਂ ਨਾਲ ਹੋ ਜਾਂਦੀ ਕੋਈ ਗੱਲ ਬਾਜ਼ਾਰਾਂ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਬਹੁਤ ਵਧੀਆ ਬਹੁਤ ਵਧੀਆ ਉਹਨਾਂ ਮਨੋਰੰਜਨ ਵੀ ਕਰਵਾਇਆ ਵਾ ਮਤਲਬ ਨਾ ਸਟੇਜ ላይ ਖਾਣਾ ਵੱਡਾ ਕਰਵਾਇਆ ਸਾਨੂੰ ਸਪੈਸ਼ਲ ਜਿਹੜੀ ਫੇਸ ਜੀ ਹਾਂਜੀ ਹਾਂਜੀ ਕੀ ਨਾਮ ਜੀ ਮੇਰਾ ਨਾਮ ਸਰੂਪ ਸਿੰਘ ਜੀ ਸਰੂਪ ਸਿੰਘ ਜੀ ਕੀ ਕਹਿਣਾ ਚਾਹੋਗੇ ਜੀ ਵਿਛੜੇ ਗੁਰਦੁਆਮਾ ਦੇ ਦਰਸ਼ਨ ਕੀਤੇ ਗਿਆ ਜਿਸ ਹਰ ਵਾਰੀ ਅਰਦਾਸ ਕੀਤੀ ਜਾਂਦੀ ਆ ਕਿ ਜਿਹੜੇ ਸਾਡੇ ਤੋਂ ਵਿਛੋੜੇ ਗਏ ਗੁਰਦੁਆਮੇ ਉਹਨਾਂ ਨੂੰ ਸੇਵਾ ਸੰਭਾਲ ਦਾ ਤਾਨ ਜਿਹੜਾ ਵਾ ਖਾਲਸਾ ਜੀ ਨੂੰ ਬਖਸ਼ਿਆ ਜਾਵੇ ਅੱਜ ਤੁਸੀਂ ਵਿਛੜੇ ਗੁਰਦੁਆਮਾ ਦੇ ਦਰਸ਼ਨ ਕਰਕੇ ਵਾਪਸ ਭਾਰਤ ਪਹੁੰਚੇ ਜੇ ਕੀ ਕਹਿਣਾ ਚਾਹੋ ਕਿੰਨਾ ਕੁ ਆਨੰਦ ਜਿਹੜਾ ਮਿਲਿਆ ਕਿੰਨਾ ਕੁ ਮਨ ਨੂੰ ਸਕੂਨ ਮਿਲਿਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਭਾਰਤ ਸਰਕਾਰ ਤੇ ਪਾਕਿਸਤਾਨ ਸਰਕਾਰ ਦਾ ਧੰਨਵਾਦ ਕਰਦਾ ਹਾਂ ਜਿੰਨਾਂ ਨੇ ਸਾਨੂੰ ਵਿਜਾ ਦੇ ਕੇ ਗੁਰੂ ਨਾਨਕ ਦੇ ਪਾਸ਼ਾ ਜੀ ਦੇ ਦਰਸ਼ਨ ਕਰਵਾਏ ਔਰ ਉੱਥੇ ਹੀ ਗਏ ਸਾਨੂੰ ਬਹੁਤ ਚੰਗਾ ਲੱਗਾ ਜਿਵੇਂ ਅਸੀਂ ਆਪਣੇ ਪੰਜਾਬ ਦੀ ਗੁੰਮਰੇ ਆ ਉਹਨਾਂ ਬਹੁਤ ਸਾਡੀ ਰਿਸਪੈਕਟ ਕੀਤੀ ਤੇ ਬਹੁਤ ਵਧੀਆ ਦਰਸ਼ਨਦਾਰੀ ਹੋਈ ਸਾਡੀ ਸਾਡੀਆਂ 42 ਬਸਾਂ ਨੇ ਜਿਹੜਾ ਵਿੱਚੋਂ ਹਰ ਹਰੇਕ ਗੱਡੀ ਦਾ ਪ੍ਰੋਟੈਕਸ਼ਨ ਹੀ ਤੇ ਬਾਕੀ ਬਹੁਤ ਚੰਗਾ ਲੱਗਾ ਇੱਧਰ ਹੁਣ ਇੱਧਰ ਆਏ ਆ ਬਹੁਤ ਆਨੰਦ ਆ ਰਿਹਾ ਸਾਨੂੰ ਬਹੁਤ ਵਧੀਆ ਲੱਗਾ ਅਸੀਂ ਸਭ ਤੋਂ ਪਹਿਲਾਂ ਗਏ ਨਨਕਾਣਾ ਸਾਹਿਬ ਫਿਰ ਪੰਜਾ ਸਾਹਿਬ ਫਿਰ ਕਰਤਾਰਪੁਰ ਸਾਹਿਬ ਫਿਰ ਐਮੜਾਬਾਦ ਤੇ ਫਿਰ ਡੇਰਾ ਸਾਹਿਬ ਤੇ ਗੁਰੂ ਰਾਮਦਾਸ ਦੇ ਚੂਨਾ ਮੰਡੀ ਲਾਹੌਰ ਤੇ ਸਿੰਘ ਸਿੰਘਣੀਆਂ ਦੇ ਦਰਸ਼ਨ ਦੇਦਾਰੇ ਹੋਏ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰਕਾਰਾਂ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਉੱਥੇ ਵੇਖਣ ਨੂੰ ਮਿਲੇ ਜੀ ਬਹੁਤ ਵਧੀਆ ਇਸ ਵਾਰ ਸੁਣਾ ਬਹੁਤ ਪਰ ਗਿਆ ਹਾਂਜੀ ਪਹਿਲਾਂ ਨਾਲ ਬਹੁਤ ਵਧੀਆ ਬਹੁਤ ਸੁਧਾਰ ਆ ਮਤਲਬ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ ਮਤਲਬ ਜਿੱਤੇ ਸਾਨੂੰ ਕੋਈ ਬਿਸਤਰਾ ਨਾ ਮਿਲਿਆ ਹੋਵੇ ਜਾਂ ਕੋਈ ਮੇਰੇ ਮੰਜਾ ਨਾ ਮਿਲਿਆ ਹੋਏ ਮੰਜੇ ਵੀ ਮਰੇ ਨਾ ਹੋਣ ਲਈ ਸਾਰੇ ਕੁਛ ਸਦਾ ਵਧੀਆ ਪਾਣਾ ਪੀਣਾ ਜੋ ਵਿਚਾਈਦਾ ਜਸਵੀਰ ਸਿੰਘ ਜਸਵੀਰ ਸਿੰਘ ਜੀ ਕੀ ਕਹਿਣਾ ਚਾਹੋਗੇ ਜੀ ਗੁਰਦ ਧਾਮਾਂ ਦੇ ਦਰਸ਼ਨ ਕੀਤੇ ਆ 10 ਦਿਨ ਦਾ ਵਿਜਾ ਮਿਲਿਆ ਸੀ ਕਿੰਨਾ ਕੁ ਮਨ ਨੂੰ ਸਕੂਨ ਮਿਲਿਆ ਦਰਸ਼ਨ ਕਰਕੇ ਜੀ ਉਹ ਵਧੀਆ ਰਿਹਾ ਵਧੀਆ ਸਕੂਨ ਮਿਲਿਆ ਸਾਰਿਆਂ ਕੁਛ ਠੀਕ ਸੀਗਾ ਵਧੀਆ ਸੀ ਲੋਕਾਂ ਦਾ ਪ੍ਰੇਮ ਪਿਆਰ ਬਹੁਤ ਜ਼ਿਆਦਾ ਸੀਗਾ ਤੇ ਬੜੀ ਮਨ ਨੂੰ ਸ਼ਾਂਤੀ ਮਿਲੀ ਆ ਪਹਿਲੀ ਵਾਰ ਗਿਆ ਸੀ ਤਾਂ ਪਹਿਲਾਂ ਨਹੀਂ ਗਿਆ ਸੀ ਨਹੀਂ ਮੈਂ ਪਹਿਲਾਂ ਵੀ ਗਿਆ ਸੀ ਮੈਂ ਚੌਥੀ ਵਾਰ ਗਿਆ ਸੀ ਜਿਹੜੇ ਕਿਹੜੇ ਗੁਰਦੁਆਮਾਂ ਦੇ ਦਰਸ਼ਨ ਕੀਤੇ ਗਿਆ ਸੀ ਪਹਿਲਾਂ ਨਨਕਾਣਾ ਸਾਹਿਬ ਫਿਰ ਆਪਣੇ ਸੱਚਾ ਸੌਦਾ ਰੂੜੀ ਸਾਹਿਬ ਪੰਜਾ ਸਾਹਿਬ ਕਰਤਾਰਪੁਰ ਸਾਹਿਬ ਇਹ ਇਹਨਾਂ ਸਾਰੇ ਗੁਰਦੁਆਰਾਂ ਚ ਸਿੰਘ ਸਿੰਘਣੀਆਂ ਚ ਤੇ ਸਾਰੇ ਚੂਨਾ ਮੰਡੀ ਗੁਰਦੁਆਰਾ ਸਾਹਿਬ ਚ ਤੇ ਸਾਰੇ ਗੁਰਦੁਆਰਾਂ ਦੇ ਦਰਸ਼ਨ ਕੀਤੇ ਆ ਕਿੰਨਾ ਇੱਕ ਆਨੰਦ ਜਿਹੜਾ ਵਾ ਉੱਥੇ ਮਿਲਿਆ ਜੀ ਕਿਉਂਕਿ ਜਿਵੇਂ ਪਹਿਲਾਂ ਮਾਹੌਲ ਜਿਹੜਾ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦਾ ਤਣਾਪੂਰਨ ਰਿਹਾ ਉਸ ਨੂੰ ਲੈ ਕੇ ਕੁਝ ਉੱਥੇ ਦੇਖਣ ਲਈ ਮਿਲਿਆ ਜਾਂ ਫਿਰ ਉੱਥੋਂ ਦੇ ਲੋਕਾਂ ਵੱਲੋਂ ਨਿੱਘਾ ਸਵਾਗਤ ਜਿਹੜਾ ਵਾ ਚੜ੍ਹਦੇ ਪੰਜਾਬ ਦਾ ਕੀਤਾ ਗਿਆ ਨਹੀਂ ਇਹੋ ਜੀ ਤਾਂ ਉੱਥੇ ਕੋਈ ਵੀ ਗੱਲ ਨਹੀਂ ਸੀ ਬਹੁਤ ਪ੍ਰੇਮ ਪਿਆਰ ਨਾਲ ਸਾਨੂੰ ਉਹਨਾਂ ਨੇ ਰੱਖਿਆ ਹਰ ਚੀਜ਼ ਦਾ ਵਧੀਆ ਪ੍ਰਬੰਧ ਸੀਗਾ ਕਿਸੇ ਤਰ੍ਹਾਂ ਦਾ ਕੋਈ ਵੀ ਉੱਥੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀਗੀ ਬੜੇ ਪਿਆਰ ਕੀਤਾ ਸੰਗਤਾਂ ਨੂੰ ਬਹੁਤ आनंद ਆ। ਉਥੋਂ ਦੀ ਸਰਕਾਰਾਂ ਦਾ ਪ੍ਰਬੰਧ ਕਿਸ ਤਰ੍ਹਾਂ ਦਾ ਸੀ? ਠੀਕ ਸੀਗਾ, ਵਧੀਆ ਸੀਗਾ, ਸਾਰਾ ਕੁਝ ਵਧੀਆ ਸੀਗਾ। ਤੇ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ ਉਹ ਉਹਨਾਂ ਦੇ ਪ੍ਰਬੰਧ ਕਿਸ ਤਰ੍ਹਾਂ ਦੇ ਸੀ? ਵਧੀਆ ਸੀ ਬਹੁਤ ਵਧੀਆ ਸੀਗਾ ਰਹਿਣ-ਸਹਿਣ ਦਾ, ਸਾਰਾ ਲੰਗਰ ਦਾ ਜੋ ਵੀ ਸੀ, ਸਾਰਾ ਸਿਸਟਮ ਬਹੁਤ ਵਧੀਆ ਸੀ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ? ਸਰਕਾਰਾਂ ਨੂੰ ਇਹ ਹੀ ਕਹਿੰਦੇ ਆ ਵੀ ਦੋਨਾਂ ਆਸਤਾ ਕਹਿੰਦੇ ਆ ਬਾਰਡਰ ਵੀ ਖੋਲਣ ਕਰਤਾਰਪੁਰ ਸਾਹਿਬ ਦਾ ਵੀ ਬਾਰਡਰ ਖੋਲ੍ਹ ਦੇਣਾ ਤਾਂ ਕਿ ਲੋਕ ਇੱਕ ਦੂਜੇ ਆਉਣ ਜਾਣ ਤੇ ਆਪਣੇ ਭੈਣ ਭਰਾਵਾਂ ਨੂੰ ਮਿਲਣ। ਤੇ ਗੁਰਤਾ ਮੰਦ ਦਰਸ਼ਨ ਦਿਦਾਰੇ ਕਰਨ